ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼੍ਰੀ ਨਾਨਕ ਪਾਦ ਪੰਕਜ ਬੰਦਨ, ਪਾਦ ਪੰਕਜ ਬੰਦਨ। ਸਿਮਰਉ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵਾਂ, ਹਿਰਦੇ ਧਿਆਵਾਂ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵਾਂ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਸ਼੍ਰੀ ਗੁਰੂ ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਾਮੋ ਕਰ ਜੋਰੀ, ਨਾਮੋ ਕਰ ਜੋਰੀ। ਸ਼੍ਰੀ ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ। ਸ਼੍ਰੀ ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਾਰੋਂ ਤਾਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋਂ ਕਰ ਅਨੁਰਾਗ। ਸ਼੍ਰੀ ਗੁਰ ਸ਼ਬਦ ਕਮਾਏ ਜਿਨਾ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਵਿਨਾਸ਼ਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਭ ਸਿੰਘਨ ਕੋ ਸੰਗ ਲੈ ਉਦੇ ਸਿੰਘ ਬਲ ਸੂਰ। ਗੁਰੂ ਨਿਕਟ ਪਦ ਪਾਏ ਬੜ, ਜਗ ਮਹਿ ਜਸ ਭਰਪੂਰ। ਸਭ ਸਿੰਘਨ ਕੋ ਸੰਗ ਲੈ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਤਖਤ ਛਤਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਮਰੱਥ ਪ੍ਰਤੱਖ ਹਾਜ਼ਰ ਨਾਜ਼ਰ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸੇ ਦੀਨ ਦਿਆਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅਪਰੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸ਼੍ਰੀ ਦਸ਼ਮੇਸ਼ ਪਿਤਾ ਜੀ ਸ਼੍ਰੀ ਕਲਗੀਧਰ ਜੀ ਪੰਥ ਵਾਲੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਹਾਨ ਪਾਵਨ ਮੁਕੱਦਸ ਇਤਿਹਾਸਕ ਅਸਥਾਨ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹਾਜ਼ਰੀਆਂ ਭਰਦਿਆਂ, ਯਾਤਰਾ ਕਰਦਿਆਂ ਸਾਹਿਬਾਂ ਦੀ ਪਾਵਨ ਗੁਰਸੰਗਤ ਪੰਗਤ ਦਾ ਲਾਹਾ ਲੈ ਰਹੇ ਗੁਰੂ ਸਵਾਰੇ ਗੁਰੂ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਗੁਰੂ ਬਖਸ਼ੇ ਹੋਏ ਉਦਮ ਉਪਰਾਲੇ ਪ੍ਰੇਰਨਾ ਦੁਆਰਾ ਆਪ ਜੀ ਨੇ ਪਾਤਸ਼ਾਹ ਦੇ ਚਰਨ ਪਰਸਦਿਆਂ, ਦਰਸ਼ਨ ਪਰਸਨ ਕਰਦਿਆਂ ਗੁਰੂ ਕੀ ਸੰਗਤ ਦੀ ਹਾਜ਼ਰੀ ਭਰ ਕੇ ਜੀਵਨ ਦੀਆਂ ਘੜੀਆਂ ਨੂੰ, ਸਮੇਂ ਸਵਾਸਾਂ ਨੂੰ ਸਫਲਿਆਂ ਕਰਨ ਦਾ ਯਤਨ ਕੀਤਾ ਹੈ। ਪਾਵਨ ਅਸਥਾਨ ਤੇ ਲੜੀਵਾਰ ਸਾਹਿਬਾਂ ਦੇ ਜੀਵਨ ਪ੍ਰਸੰਗ, ਜੀਵਨ ਕੌਤਕ, ਗੁਰ ਇਤਿਹਾਸ ਦੀ ਕਥਾ ਵਿਚਾਰ ਚੱਲ ਰਹੀ ਹੈ। ਦਸ਼ਮੇਸ਼ ਪਿਤਾ ਪਿਤਾ ਪੰਥ ਪੰਥ ਵਾਲੀ ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਗੁਰਸਿੱਖਾਂ ਦੀ ਮਾਤਾ ਜੀ ਦੀ ਬੇਨਤੀ ਮੰਨ ਕੇ ਔਰ ਪਹਾੜੀਏ ਤੇ ਤੁਰਕ ਜਿਨ੍ਹਾਂ ਨੇ ਧਰਮ ਦਾ ਓਟ ਆਸਰਾ ਲਿਆ, ਸਹੁੰਆਂ ਖਾਧੀਆਂ, ਕਸਮਾਂ ਚੁੱਕੀਆਂ, ਸੋ ਧਰਮ ਕਿਸੇ ਤਰ੍ਹਾਂ ਝੂਠਾ ਨਾ ਪਵੇ। ਧਰਮੀ ਪੁਰਸ਼ ਧਰਮ ਤੇ ਵਿਸ਼ਵਾਸ ਕਰਨ ਵਾਲੇ ਔਰ ਸੰਸਾਰ ਨੂੰ ਨਾਲ ਇਹ ਦੱਸਣ ਵਾਲੇ ਕਿ ਕਿਵੇਂ ਖੁਦਗਰਜ ਲੋਕ, ਸਵਾਰਥੀ ਲੋਕ, ਬੇਈਮਾਨ ਲੋਕ, ਰਾਜਨੀਤਿਕ ਲੋਕ ਧਰਮ ਨੂੰ ਆਪਣੇ ਵਾਸਤੇ, ਆਪਣੇ ਮੁਫਾਦਾਂ ਦੇ ਲਈ ਵਰਤਦੇ ਹਨ, ਧਰਮ ਦੀ ਦੁਰਵਰਤੋਂ ਕਰਦੇ ਨੇ। ਗੁਰੂ ਸਾਹਿਬ ਮਹਾਰਾਜ ਜੀ ਧਰਮੀ ਪੁਰਸ਼, ਧਰਮੀ ਸਤਿਗੁਰੂ, ਜਿਨ੍ਹਾਂ ਨੂੰ ਭਾਵੇਂ ਕਿ ਉਹਨਾਂ ਦੀਆਂ ਝੂਠੀਆਂ ਸਹੁੰਆਂ ਤੇ ਕੋਈ ਇਤਬਾਰ ਭਰੋਸਾ ਨਹੀਂ ਸੀ, ਪਰ ਫਿਰ ਵੀ ਜਦੋਂ ਕੋਈ ਧਰਮ ਦਾ ਵਾਸਤਾ ਪਾਉਂਦਾ ਹੈ, ਧਰਮ ਦਾ ਸਹਾਰਾ ਲੈ ਕੇ ਗੁਰੂ ਨੂੰ ਬੇਨਤੀ ਕਰਦਾ ਹੈ, ਤਾਂ ਗੁਰੂ ਸਾਹਿਬ ਮਹਾਰਾਜ ਜੀ ਫਿਰ ਉਸ ਨੂੰ ਪ੍ਰਵਾਨ ਕਰਨਾ ਫਰਜ਼ ਸਮਝਦੇ ਹਨ, ਕਿਉਂਕਿ ਪਾਤਸ਼ਾਹ ਆਪ ਧਰਮੀ ਹਨ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਮੱਥਾ ਟੇਕ ਕੇ ਪਰਿਕਰਮਾ ਕਰਕੇ ਪਾਵਨ ਅਸਥਾਨ ਦੀ ਸੇਵਾ ਸੰਭਾਲ ਗੁਰਬਖਸ਼ ਰਾਏ ਸਾਧੂ ਨੂੰ ਬਖਸ਼ਿਸ਼ ਕਰਕੇ ਪਾਤਸ਼ਾਹ ਨੇ ਚਾਲਾ ਪਾਇਆ। ਕੀਰਤਪੁਰ ਸਾਹਿਬ ਅਜੇ ਥੋੜ੍ਹਾ ਹੀ ਲੰਘੇ ਸਨ ਜਦੋਂ ਪਹਾੜੀਆਂ ਨੇ, ਤੁਰਕਾਂ ਨੇ, ਮੁਗਲ ਸੈਨਾ ਨੇ ਸਹੁੰਆਂ ਇਕਰਾਰ ਵਾਅਦੇ ਤੋੜ ਕਰਕੇ ਪਿੱਛੋਂ ਹਮਲਾ ਕਰ ਦਿੱਤਾ। ਗੁਰੂ ਸਾਹਿਬ ਮਹਾਰਾਜ ਜੀ ਦੇ ਸੂਰਬੀਰ ਯੋਧਿਆਂ ਨੇ ਬੜਾ ਡਟ ਕੇ ਮੁਕਾਬਲਾ ਕੀਤਾ। ਸਾਹਿਬਾਂ ਦੇ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਜੋ ਸਭ ਤੋਂ ਪਿੱਛੇ ਜਥੇ ਦੀ ਅਗਵਾਈ ਕਰ ਰਹੇ ਸਨ, ਉਹਨਾਂ ਨੇ ਹੜ੍ਹ ਦੀ ਤਰ੍ਹਾਂ ਵੱਧ ਕੇ ਆ ਰਹੇ ਦੁਸ਼ਮਣ ਦਲ ਨੂੰ ਪਹਾੜ ਦੀ ਤਰ੍ਹਾਂ ਰੋਕਿਆ, ਠੱਲ ਪਾਈ। ਗਹਿ ਗੱਚ ਲੜਾਈ ਛੇ ਪੋਹ ਦੀ ਰਾਤ ਦੇ ਸਮੇਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਬਹੁਤ ਭਾਰੀ ਹੋਈ, ਵੱਡਾ ਯੁੱਧ ਹੋਇਆ। ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਤੋਂ ਅੱਗੇ ਨਿਰਮੋਹਗੜ੍ਹ ਸਾਹਿਬ ਵਾਲੇ ਸਥਾਨ ਤੇ ਪਹੁੰਚੇ। ਉੱਥੋਂ ਚਾਲਾ ਪਾ ਕਰਕੇ ਅੱਗੇ ਸ਼ਾਹੀ ਟਿੱਬੀ ਹੈ, ਉੱਥੋਂ ਫਿਰ ਅੱਗੇ ਸਾਹਿਬ ਜੀ ਰੋਪੜ ਨੂੰ ਚੱਲ ਪਏ ਹਨ, ਸਰਸਾ ਨਦੀ ਦੇ ਕੰਢੇ ਪਹੁੰਚੇ ਹਨ। ਬਾਬਾ ਅਜੀਤ ਸਿੰਘ ਜੀ ਦੀ ਸਹਾਇਤਾ ਵਾਸਤੇ ਭਾਈ ਉਦੇ ਸਿੰਘ ਜੀ ਨੂੰ ਸਾਹਿਬਾਂ ਨੇ ਭੇਜਿਆ, ਜੋ ਆਪਣੇ ਜਥੇ ਦੇ ਸਿੰਘਾਂ ਸਮੇਤ ਪਾਤਸ਼ਾਹ ਨੂੰ ਮੱਥਾ ਟੇਕ ਕੇ ਪਰਿਕਰਮਾ ਕਰਕੇ ਥਾਪੜਾ ਲੈ ਕੇ ਜੰਗ ਮੈਦਾਨ ਵਿੱਚ ਆ ਕੇ ਜੂਝੇ। ਵੱਡੀ ਬਹਾਦਰੀ ਵਿਖਾਉਂਦਿਆਂ ਹੋਇਆਂ ਯੋਧਿਆਂ ਨੇ ਵੀਰ ਗਤੀ ਪ੍ਰਾਪਤ ਕੀਤੀ।
ਸਾਰੇ ਸੂਰਮੇ ਸ਼ਹੀਦੀਆਂ ਪਾ ਗਏ। ਭਾਈ ਉਦੇ ਸਿੰਘ ਜੀ ਅਖੀਰਲੇ ਦਮ ਤੱਕ ਲੜਦਿਆਂ ਹੋਇਆਂ, ਵੈਰੀ ਦਲ ਵਿੱਚ ਭਾਜੜਾਂ ਪਾਉਂਦਿਆਂ ਹੋਇਆਂ ਵੈਰੀਆਂ ਦੇ ਆਹੂ ਲਾਏ। ਅਖੀਰ ਅਨੇਕਾਂ ਗੋਲੀਆਂ ਆ ਕੇ ਸਰੀਰ ਨੂੰ ਵਿੰਨ੍ਹ ਗਈਆਂ, ਇੱਕ ਗੋਲੀ ਮੱਥੇ 'ਚ ਵੱਜੀ, ਸਨਮੁਖ ਡਿੱਗੇ ਹਨ। ਗੁਰੂ ਗੁਰੂ ਜਪਦੇ, ਗੁਰੂ ਚਰਨਾਂ ਦਾ ਧਿਆਨ ਧਾਰਦਿਆਂ ਭਾਈ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਦੂਸਰੇ ਸੈਨਾਪਤੀ ਬਹਾਦਰ ਯੋਧੇ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਸੇਵਾ ਲਾਈ ਹੈ। ਸੋ ਉਹ ਵੀ ਵਾਪਸ ਮੁੜੇ। ਉਹਨਾਂ ਨੇ ਭਾਈ ਉਦੇ ਸਿੰਘ ਜੀ ਦੀ ਥਾਂ ਲਈ, ਨਾਲ ਵਾਅਦਾ ਕੀਤਾ ਕਿ ਮਹਾਰਾਜ, ਸਰਸਾ ਨਦੀ ਦੇ ਕੰਢੇ ਤੱਕ ਦੁਸ਼ਮਣ ਦਲਾਂ ਦਾ ਮੁਕਾਬਲਾ ਕਰਦਾ ਹੋਇਆ ਇੱਥੋਂ ਤੱਕ ਪਹੁੰਚਾਂਗਾ, ਅੱਗੇ ਜਿਵੇਂ ਆਪ ਜੀ ਦੀ ਮਰਜ਼ੀ। ਸੋ ਸਰਸਾ ਨਦੀ ਤੱਕ ਜਿਵੇਂ ਭਾਈ ਸਾਹਿਬ ਜੀ ਦੁਸ਼ਮਣ ਦਲ ਨੂੰ ਰੋਕਦਿਆਂ, ਮੁਕਾਬਲਾ ਕਰਦਿਆਂ ਹੋਇਆ ਪਹੁੰਚੇ, ਅੰਤ ਸ਼ਹੀਦੀ ਜਾਮ ਪ੍ਰਾਪਤ ਕੀਤਾ। ਉਸ ਗੁਰੂ ਕੇ ਦਲੇਰ ਯੋਧੇ, ਸੂਰਬੀਰ ਯੋਧੇ, ਭਾਵਨਾ ਵਾਲੇ ਗੁਰਸਿੱਖ ਭਾਈ ਸਾਹਿਬ ਭਾਈ ਜੈਤਾ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਧਰਮ ਯੁੱਧ ਨੂੰ ਜਿਵੇਂ ਕਵੀ ਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਸ਼੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਵਰਣਨ ਕੀਤਾ ਹੈ। ਸ਼ਰਧਾ ਪ੍ਰੇਮ ਭਾਵਨਾ ਦੇ ਸਹਿਤ ਸੁਣਨਾ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਭ ਸਿੰਘਨ ਕੋ ਸੰਗ ਲੈ, ਉਦੇ ਸਿੰਘ ਬਲ ਸੂਰ।
ਸਾਰੇ ਸਿੰਘਾਂ ਦੇ ਜਥੇ ਨੂੰ ਨਾਲ ਲੈ ਕੇ ਬਲ ਵਾਲੇ ਸੂਰਬੀਰ ਯੋਧੇ ਭਾਈ ਸਾਹਿਬ ਭਾਈ ਉਦੇ ਸਿੰਘ ਜੀ
ਗੁਰੂ ਨਿਕਟ ਪਦ ਪਾਏ ਵੱਡ, ਜਗ ਮਹਿ ਜਸ ਭਰਪੂਰ।
ਜੰਗ ਮੈਦਾਨ ਅੰਦਰ ਧਰਮ ਯੁੱਧ ਕਰਦਿਆਂ ਹੋਇਆਂ ਭਾਈ ਉਦੇ ਸਿੰਘ ਜੀ ਆਪਣੇ ਸਾਥੀ ਸਿੰਘਾਂ ਸਮੇਤ ਸਾਰੇ ਹੀ ਸ਼ਹੀਦੀ ਪ੍ਰਾਪਤ ਕਰ ਗਏ। ਔਰ ਗੁਰੂ ਸਾਹਿਬ ਜੀ ਦੇ ਪਾਸ ਨਿਕਟ ਪਦ, ਨਿਕਟ ਨਿਕਟ ਪਦ ਦੀ ਜਦੋਂ ਵਿਆਖਿਆ ਕੀਤੀ ਸਤਿਪੁਰਖਾਂ ਨੇ, ਉਹਨੂੰ ਸਮੀਪ ਮੁਕਤੀ ਆਖਿਆ। ਚਾਰ ਤਰ੍ਹਾਂ ਦੀਆਂ ਮੁਕਤੀਆਂ ਦਾ ਜ਼ਿਕਰ ਕੀਤਾ ਹੈ ਵਿਦਵਾਨਾਂ ਨੇ: ਸਰੂਪ, ਸਮੀਪ, ਸਜੁੱਜ ਤੇ ਸਲੋਕ। ਇਹ ਚਾਰ ਤਰ੍ਹਾਂ ਦੀਆਂ ਮੁਕਤੀਆਂ ਹਨ। ਸਰੂਪ ਉਹਦਾ ਹੀ ਰੂਪ ਹੋ ਜਾਣਾ, ਸੋ ਇਸੇ ਤਰ੍ਹਾਂ ਹੀ ਸ਼ਲੋਕ ਸਵੈ ਲੋਕ, ਆਪਣੇ ਲੋਕ ਦੀ ਪ੍ਰਾਪਤੀ ਹੋ ਜਾਣੀ। ਸਜੁੱਦ ਜੋ ਸਜੁੱਜ ਉਹਦੇ ਲੋਕ ਦੇ ਵਾਸੀ ਹੋਣਾ, ਸਮੀਪ ਉਹਦੀ ਨੇੜਤਾ ਪ੍ਰਾਪਤ ਹੋ ਜਾਣੀ। ਸਮੀਪ ਨਾਮ ਹੁੰਦਾ ਨੇੜਤਾ ਦਾ। ਸੋ ਇਹਨਾਂ ਸਮੂਹ ਸ਼ਹੀਦ ਸਿੰਘਾਂ ਨੇ ਕਲਗੀਧਰ ਪਾਤਸ਼ਾਹ ਜੀ ਦੀ ਨੇੜਤਾ ਪ੍ਰਾਪਤ ਕੀਤੀ, ਭਾਵ ਕਿ ਗੁਰਪੁਰੀ ਦੇ ਵਾਸੀ ਹੋ ਗਏ। ਇਸ ਜੱਗ ਸੰਸਾਰ ਦੇ ਅੰਦਰ ਭਰਪੂਰ ਜਸ, ਬੜਾ ਭਾਰੀ ਜਸ ਖੱਟਿਆ, ਵਡਿਆਈ ਪ੍ਰਾਪਤ ਕੀਤੀ। ਗੁਰੂ ਸਾਹਿਬ ਦੇ ਪਾਸ ਪਹੁੰਚ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਪ੍ਰਾਪਤ ਹੋ ਗਈ।
ਭੁਯੰਗ ਪ੍ਰਿਆਤ ਛੰਦ। ਸਭੇ ਸਿੰਘ ਸੂਰੇ ਜਬੈ ਮਾਰ ਲੀਨੇ।
ਜਦੋਂ ਸਾਰੇ ਸੂਰਮੇ ਸਿੰਘ ਤੁਰਕਾਂ ਪਹਾੜੀਆਂ ਨੇ ਸ਼ਹੀਦ ਕਰ ਦਿੱਤੇ,
ਪਹਾਰੀ ਮਲੇਛੈ ਬਿਲੋਕੈ ਸੋ ਚੀਨੇ।
ਪਹਾੜੀਆਂ ਤੇ ਮਲੇਸ਼ਾਂ ਨੇ ਵੇਖ ਕੇ ਪਛਾਣਿਆ, ਭਾਈ ਉਦੇ ਸਿੰਘ ਜੀ ਦੀ ਪਛਾਣ ਕਰਨ ਲੱਗੇ ਕਿ ਇਹੋ ਗੁਰੂ ਗੋਬਿੰਦ ਸਿੰਘ ਹੈ।
ਮਹਾਮੋਦ ਧਾਰਿਓ ਗੁਰੂ ਮਾਰ ਲੀਨੋ।
ਇਹਨਾਂ ਨੂੰ ਬੜੀ ਖੁਸ਼ੀ ਹੋਈ, ਬੜਾ ਮੋਦ ਪ੍ਰਸੰਨਤਾ ਨੂੰ ਧਾਰਿਆ, ਖੁਸ਼ੀ ਕੀਤੀ ਕਿ ਅਸੀਂ ਅੱਜ ਗੁਰੂ ਗੋਬਿੰਦ ਸਿੰਘ ਨੂੰ ਮਾਰ ਲਿਆ, ਗੁਰੂ ਨੂੰ ਅਸੀਂ ਅੱਜ ਖਤਮ ਕਰ ਦਿੱਤਾ ਏ।
ਫਤਿਹ ਆਜ ਹੋਈ ਨਹੀਂ ਜਾਨ ਦੀਨੋ।
ਅੱਜ ਸਾਡੀ ਫਤਿਹ ਹੋਈ ਹੈ, ਜਿੱਤ ਹੋਈ ਹੈ। ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਿਆਂ ਬਚ ਕੇ ਨਹੀਂ ਜਾਣ ਦਿੱਤਾ।
ਜਿਸੀ ਨੇ ਪਹਾਰੀ ਕਨੇਰੇ ਖਪਾਏ।
ਪਿਛਲੇ ਪਾਸੇ ਸੁਰਤ ਦੀ ਉਡਾਰੀ ਚਲੇ ਗਈ ਕਿ ਜਿਸ ਗੁਰੂ ਗੋਬਿੰਦ ਸਿੰਘ ਨੇ ਨਾ ਬੜੇ ਪਹਾੜੀਏ, ਵੱਡੇ ਵੱਡੇ ਸੂਰਮੇ ਰਾਜੇ ਹਰੀ ਚੰਦ ਵਰਗੇ, ਜਿਹੜੇ ਸਾਹਿਬਾਂ ਦੇ ਤੀਰ ਨਾਲ ਭਗਾਣੀ ਦੇ ਜੰਗ ਵਿੱਚ ਮਾਰੇ ਗਏ। ਸੋ ਵੱਡੇ ਸੂਰਮੇ ਪਹਾੜੀ ਜਿਸ ਗੁਰੂ ਨੇ ਖਪਾ ਦਿੱਤੇ, ਨਾਸ਼ ਕਰ ਦਿੱਤੇ।
ਚਿਰੰਕਾਲ ਬੀਤਾ ਮਹਾ ਜਗ ਪਾਏ।
ਵੱਡਾ ਜੰਗ ਗੁਰੂ ਨਾਲ ਪਾਇਆ ਸਾਨੂੰ ਲੰਮਾ ਸਮਾਂ ਲੰਘ ਗਿਆ, ਬੀਤ ਗਿਆ ਸੀ।
ਘਣੀ ਸ਼ਾਹ ਕੀ ਸੈਨ ਜੁਝੰਤ ਮਾਰੀ।
ਗੁਰੂ ਗੋਬਿੰਦ ਸਿੰਘ ਸੂਰਮੇ ਨੇ ਕਹਿੰਦੇ ਬਾਦਸ਼ਾਹ ਔਰੰਗਜ਼ੇਬ ਜੀ ਦੀ ਬਹੁਤੀ ਸੈਨਾ ਜੂਝਦਿਆਂ ਹੋਇਆਂ ਮਾਰ ਦਿੱਤੀ ਹੈ।
ਕਿਤੇ ਮਾਸ ਬੀਤੇ ਦਿਓ ਖੇਦ ਭਾਰੀ।
ਕਈ ਮਹੀਨੇ ਲੰਘ ਗਏ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਤੇ ਦਿਓ ਖੇਦ ਭਾਰੀ, ਕਹਿੰਦੇ ਗੁਰੂ ਨੇ ਸਾਨੂੰ ਬੜੀ ਖੇਚਲ, ਬੜੀ ਮੁਸੀਬਤ ਦਿੱਤੀ ਹੋਈ ਸੀ।
ਨਹੀਂ ਖੇਤ ਤੇ ਹਾਰ ਲੈ ਕੇ ਪਧਾਰੇ।
ਤੇ ਕਦੀ ਵੀ ਕਹਿੰਦੇ ਗੁਰੂ ਗੋਬਿੰਦ ਸਿੰਘ ਨਾ ਜੰਗ ਮੈਦਾਨ ਵਿੱਚੋਂ ਹਾਰ ਲੈ ਕੇ ਨਹੀਂ ਸੀ ਗਿਆ, ਸਾਨੂੰ ਕੁੱਟ ਮਾਰ ਕੇ ਨਾਸ਼ ਕਰਕੇ ਜਾਂਦਾ ਰਿਹਾ।
ਵੱਡੇ ਕੇਸਰੀ ਚੰਦ ਤੇ ਆਦ ਮਾਰੇ।
ਸਾਡਾ ਰਾਜਾ ਕੇਸਰੀ ਚੰਦ ਇਤਿਆਦਿਕ ਵੱਡੇ ਸੂਰਮੇ ਜਿਸ ਨੇ ਮਾਰ ਦਿੱਤੇ। ਇੱਥੋਂ ਪਤਾ ਲੱਗਦਾ ਕਿ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਦੇ ਪਿੱਛੇ, ਭਾਈ ਉਦੇ ਸਿੰਘ ਜੀ ਦੇ ਪਿੱਛੇ ਜਿਹੜਾ ਬਾਲਕ ਕੰਮ ਕਰਦਾ ਸੀ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸੱਤਿਆ ਸੀ। ਨਹੀਂ ਤੇ ਹਾਥੀ ਨਾਲ ਬੰਦੇ ਦਾ ਕੋਈ ਮੁਕਾਬਲਾ ਨਹੀਂ। ਰਾਜਾ ਕੇਸਰੀ ਚੰਦ ਦਾ ਸਿਰ ਵੱਢ ਕੇ ਬਰਛੇ ਤੇ ਟੰਗ ਕੇ ਆਉਣਾ ਮੱਘ ਦੇ ਜੰਗ ਦੇ ਵਿੱਚ ਭਾਈ ਉਦੇ ਸਿੰਘ ਜੀ ਦੀ ਬਹਾਦਰੀ ਸੂਰਮਤਾਈ ਤਾਂ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾ ਹੈ, ਬਖਸ਼ਿਸ਼ ਹੈ। ਸਿੰਘਾਂ ਕਦੀ ਦਾਅਵਾ ਨਹੀਂ ਸੀ ਕੀਤਾ ਕਿ ਸਾਡਾ ਬਲ, ਸਾਡਾ ਉਦਮ, ਸਾਡੀ ਹਿੰਮਤ ਹੈ, ਸਾਡੀ ਚਲਾਕੀ ਹੁਸ਼ਿਆਰੀ ਸ਼ਸਤਰ ਵਿੱਦਿਆ ਦਾ ਕਮਾਲ ਹੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਿਹਰ ਹੈ, ਇਹ ਉਹਨਾਂ ਦੀ ਕਿਰਪਾ ਹੈ। ਪਹਾੜੀਏ ਚੇਤੇ ਕਰਦੇ ਨੇ ਪਿਛਲਾ ਸਮਾਂ ਕਿ ਜਿਸ ਗੁਰੂ ਗੋਬਿੰਦ ਸਿੰਘ ਨੇ ਸਾਡੇ ਰਾਜੇ ਕੇਸਰੀ ਚੰਦ ਵਰਗੇ ਆਦਿਕ ਵੱਡੇ ਸੂਰਬੀਰ ਯੋਧੇ ਮਾਰ ਦਿੱਤੇ।
ਵੱਡੋ ਵੀਰ ਤੋਂ ਪੈਂਡ ਖਾਨੰ ਬਿਦਾਰਾ।
ਬੜਾ ਵੱਡਾ ਸੂਰਮਾ ਸੀ ਪੈਂਡ ਖਾਨੰ, ਪੈਂਡੇ ਖਾਂ, ਜਿਹੜਾ ਵੱਡੀ ਫੌਜ ਲੈ ਕੇ ਆਇਆ ਸੀ। ਕਲਗੀਧਰ ਪਾਤਸ਼ਾਹ ਜੀ ਨੇ ਇੱਕੋ ਹੀ ਤੀਰ ਮਾਰ ਕੇ ਇਹਦੀ ਕੰਨ ਦੀ ਪੁੜਪੁੜੀ ਦੇ ਵਿੱਚੋਂ ਦੂਜੇ ਪਾਸਿਓਂ ਦੀ ਕੱਢ ਦਿੱਤਾ। ਸਾਰਾ ਸਰੀਰ ਪੈਂਡੇ ਖਾਨ ਦਾ ਲੋਹੇ ਵਿੱਚ ਮੜਿਆ ਸੀ, ਕੰਨ ਲਾਗੋਂ ਥੋੜ੍ਹਾ ਜਿਹਾ ਨੰਗਾ ਸੀ। ਸਾਹਿਬਾਂ ਨੇ ਫਿਰ ਐਸਾ ਨਿਸ਼ਾਨਾ ਲਾਇਆ ਕਿ ਤੀਰ ਖੋਪਰੀ ਚੋਂ ਪਾਰ ਹੋ ਗਿਆ, ਪੈਂਡੇ ਖਾਂ ਇੱਕ ਤੀਰ ਦੇ ਨਾਲ ਹੀ ਮਾਰਿਆ ਗਿਆ। ਕਹਿੰਦੇ ਵੱਡਾ ਵੀਰ ਸੂਰਮਾ ਜਿਹੜਾ ਪੈਡ ਖਾਨ ਬੇਦਾਰਾ, ਉਹ ਪੈਂਦ ਪੈਂਡੇ ਖਾਂ ਸੂਰਮਾ ਗੁਰੂ ਨੇ ਮਾਰ ਦਿੱਤਾ।
ਮਹਾ ਓਜ ਤੇ ਤਾਹੇ ਕੋ ਆਜ ਮਾਰਾ।
ਜਿਹੜਾ ਗੁਰੂ ਗੋਬਿੰਦ ਸਿੰਘ ਕਹਿੰਦੇ ਵੱਡਾ ਬਲਸ਼ਾਲੀ ਸੀ, ਬੜਾ ਉਹਦੇ ਕੋਲ ਓਜ ਹੁੰਦਾ, ਬਲ ਸੱਤਿਆ, ਬੜਾ ਤਾਕਤ ਵਾਲਾ ਸੀ, ਅੱਜ ਕਹਿੰਦੇ ਉਹਨੂੰ ਮਾਰ ਲਿਆ। ਪਹਾੜੀਏ ਭਾਈ ਉਦੇ ਸਿੰਘ ਜੀ ਦੀ ਸ਼ਹੀਦੀ ਨੂੰ, ਉਹਨਾਂ ਦੇ ਰੂਪ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਮਝ ਕੇ ਗੱਲਾਂ ਬਾਤਾਂ ਕਰਦੇ ਨੇ ਕਿ ਅੱਜ ਗੁਰੂ ਗੋਬਿੰਦ ਸਿੰਘ ਹੀ ਅਸੀਂ ਇੱਥੇ ਘੇਰ ਲਿਆ ਹੈ, ਉਹਨਾਂ ਨੂੰ ਖਤਮ ਕਰ ਦਿੱਤਾ ਹੈ। ਕਿਉਂਕਿ ਭਾਈ ਉਦੇ ਸਿੰਘ ਨੇ ਅਜਿਹੀ ਤੇਗ ਵਾਹੀ, ਅਜਿਹੇ ਤੀਰਾਂ ਦੇ ਵਾਰ ਕੀਤੇ, ਪਹਾੜੀਆਂ ਨੂੰ ਭਾਜੜਾਂ ਪਈਆਂ ਰਹੀਆਂ ਤੇ ਉਹਨਾਂ ਸੋਚਿਆ ਇਹੀ ਗੁਰੂ ਗੋਬਿੰਦ ਸਿੰਘ ਹੈ। ਉਹ ਕੀ ਜਾਣਨ ਕਿ ਇੱਕ ਇੱਕ ਸਿੰਘ ਗੁਰੂ ਗੋਬਿੰਦ ਸਿੰਘ ਦਾ ਰੂਪ ਸਵਾ ਸਵਾ ਲੱਖ ਨਾਲ ਲੜਨ ਦੀ ਹਿੰਮਤ ਹੌਸਲਾ ਰੱਖਦਾ ਹੈ, ਥੋੜ੍ਹਿਆਂ ਬਹੁਤਿਆਂ ਦੀ ਪਰਵਾਹ ਨਹੀਂ ਕਰਦਾ। ਜਿਹਨੇ ਮਰਨਾ ਮੰਡਿਆ ਹੋਵੇ ਉਹ ਕਦੋਂ ਭੱਜਦਾ, ਕਦੋਂ ਪਿਛਾਂਹ ਹਟਦਾ ਹੈ, ਉਹਦਾ ਕਦਮ ਹਰ ਕਦਮ ਅੱਗੇ ਵੱਧਦਾ। ਪਹਾੜੀਏ ਸੋਚਣ ਤੇ ਮਜਬੂਰ ਸਨ ਕਿ ਜਿਹੜਾ ਸੂਰਮਾ ਇੰਨਾ ਲੜਦਾ ਪਿਆ ਗੁਰੂ ਗੋਬਿੰਦ ਸਿੰਘ ਹੀ ਹੈ, ਹੋਰ ਕੋਈ ਨਹੀਂ। ਉਹਨਾਂ ਨੂੰ ਨਹੀਂ ਸੀ ਪਤਾ ਕਿ ਤਾਂ ਗੁਰੂ ਕੇ ਚਰਨਾਂ ਦਾ ਨਿਮਾਣਾ ਸਿੱਖ ਭਾਈ ਉਦੇ ਸਿੰਘ ਹੈ। ਕਹਿੰਦੇ ਉਹ ਗੁਰੂ ਕਹਿੰਦੇ ਜਿਹੜਾ ਕਦੀ ਹਾਰਿਆ ਹੀ ਨਹੀਂ ਸੀ, ਉਸ ਗੁਰੂ ਨੂੰ ਅਸੀਂ ਕਹਿੰਦੇ ਮਾਰ ਦਿੱਤਾ, ਖਤਮ ਕਰ ਦਿੱਤਾ ਏ।
ਵੱਡੀ ਦੂਣ ਸੈਲਾਨ ਕੀ ਸੈਲ ਜੋਗਾ।
ਜਿਹੜੀ ਵੱਡੀ ਦੂਣ ਹੈ, ਸੈਲਾਨ ਕੀ ਸੈਲ ਜੋਗਾ, ਸੈਲਾਨ ਹੁੰਦੇ ਪਹਾੜ, ਪਹਾੜਾਂ ਦੀ ਵੱਡੀ ਦੂਣ। ਦੂਣ ਇਹ ਜਿੰਨਾ ਇਲਾਕਾ ਹੈ ਇਸ ਸਾਰੇ ਨੂੰ ਦੂਣ ਕਹਿੰਦੇ ਹਨ। ਨੰਗਲ ਤੋਂ ਲੈ ਕਰਕੇ ਔਰ ਉਸ ਤੋਂ ਅੱਗੇ ਵੀ ਜਿੰਨਾ ਵੀ ਇਹ ਪਹਾੜਾਂ ਦੇ ਵਿਚਲਾ ਥੋੜ੍ਹਾ ਕੁਛ ਪੱਧਰ ਇਲਾਕਾ ਹੈ ਰੋਪੜ ਤੱਕ, ਇਹ ਪਹਾੜੀ ਦੂਣ ਹੈ, ਜਿਵੇਂ ਡੇਹਰਾ ਦੂਣ ਹੈ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਜੀ ਵੀ ਇਹ ਕਹਿਲੂਰ ਰਿਆਸਤ ਦੀ ਦੂਣ ਹੈ। ਇਹ ਨਾ ਤਾਂ ਮਾਝਾ, ਨਾ ਮਾਲਵਾ, ਨਾ ਦੁਆਬਾ, ਇਹ ਵੀ ਦੂਣ ਪੈਂਦੀ ਹੈ। ਇਸ ਵਾਸਤੇ ਕਹਿੰਦੇ ਕਿ ਇਹ ਜਿਹੜੀ ਦੂਣ ਹੈ ਨਾ, ਪਹਾੜੀ ਦੂਣ, ਸੈਲ ਜੋਗਾ, ਸੈਲ ਕਰਨ ਵਾਲੀ, ਸੈਰ ਸਪਾਟੇ ਵਾਲੀ।
ਉਜਾੜੀ ਪ੍ਰਹਾਰੇ ਜੋ ਥੇ ਵੀਰ ਲੋਗਾ।
ਤੇ ਕਹਿੰਦੇ ਉਹ ਗੁਰੂ ਦੇ ਖਾਲਸੇ ਸਿੰਘਾਂ ਉਜਾੜ ਦਿੱਤੀ। ਤੇ ਫਿਰ ਪ੍ਰਹਾਰੇ ਜੋ ਉੱਥੇ ਵੀਰ ਲੋਗਾ, ਜਿਹੜੇ ਸੂਰਮੇ ਅੱਗੇ ਹੋ ਕੇ ਇਹਨਾਂ ਨੂੰ ਰੋਕਦੇ ਸਨ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਮਾਰ ਦਿੱਤਾ।
ਘਨੇ ਦੇਸ਼ ਦੇਸ਼ੰ ਜਸੰ ਜਾਏ ਗਾਵਾ।
ਬਹੁਤ ਸਾਰੇ ਦੇਸ਼ ਜਿਸ ਦਾ ਜੱਸ ਗਾਉਂਦੇ, ਜਿਸ ਦੀਆਂ ਸਿਫਤਾਂ ਕਰਦੇ ਸਨ।
ਧਰੇ ਤਰਾਸ ਯੋਧੇ ਨਹੀਂ ਨੇਰ ਜਾਵਾ।
ਜਿਸ ਗੁਰੂ ਗੋਬਿੰਦ ਸਿੰਘ ਤੋਂ ਵੱਡੇ ਵੱਡੇ ਸੂਰਮੇ ਡਰ ਮੰਨਦੇ, ਭੈ ਮੰਨਦੇ, ਉਹਦੇ ਨੇੜੇ ਨਹੀਂ ਸੀ ਜਾਂਦੇ।
ਲੜੰਤੇ ਚਹਿਓ ਜੋ ਸਦਾ ਜੀਤ ਲੇਤਾ।
ਜਿਹੜਾ ਸਦਾ ਹੀ ਲੜਨਾ ਚਾਹੁੰਦਾ ਰਹਿੰਦਾ ਸੀ, ਜੰਗ ਨੂੰ ਆਵਾਜ਼ਾਂ ਮਾਰਦਾ ਸੀ ਤੇ ਸਦਾ ਹੀ ਜੰਗ ਵਿੱਚ ਜਿੱਤ ਲੈਂਦਾ ਸੀ।
ਹਰੇ ਲਾਖ ਬੈਰੀ ਨਹੀਂ ਪੀਠ ਦੇਤਾ।
ਲੱਖਾਂ ਵੈਰੀ ਜਿਨ੍ਹਾਂ ਦੇ ਨਾਲ ਅੜੇ, ਜਿਹੜਾ ਲੱਖਾਂ ਵੈਰੀਆਂ ਨਾਲ ਅੜਦਾ ਸੀ, ਡਟਦਾ ਸੀ, ਪਰ ਕਿਸੇ ਨੂੰ ਕਹਿੰਦੇ ਪਿੱਠ ਨਹੀਂ ਸੀ ਦਿੰਦਾ।
ਸਭੇ ਹਿੰਦਵਾਨਾ ਗੁਰੂ ਜਾਨ ਮਾਨਾ।
ਸਾਰੇ ਹਿੰਦਵਾਨ ਜਿਹਨੂੰ ਗੁਰੂ ਜਾਣ ਕੇ ਮੰਨਦੇ ਸਨ,
ਮਰਿਓ ਆਜ ਸੋ ਘਨੇ ਵੀਰ ਹਾਨਾ।
ਜਿਸ ਨੇ ਸਾਡੇ ਬਹੁਤੇ ਸੂਰਮੇ ਮਾਰ ਦਿੱਤੇ ਸਨ, ਅੱਜ ਕਹਿੰਦੇ ਉਸ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਖਤਮ ਕਰ ਦਿੱਤਾ ਏ।
ਭਇਓ ਜੰਗ ਕੋ ਅੰਤ ਹੋਤੋ ਹਮੇਸ਼ਾ।
ਜਿਹੜਾ ਰੋਜ਼ ਹੀ ਜੰਗ ਹੁੰਦਾ ਰਹਿੰਦਾ ਸੀ, ਜੰਗ ਮੁੱਕਣ ਦਾ ਨਾਂ ਹੀ ਨਹੀਂ ਲਈ ਨਹੀਂ ਸੀ ਲੈਂਦਾ, ਅੱਜ ਉਸ ਜੰਗ ਦਾ ਅੰਤ ਹੋ ਗਿਆ ਹਮੇਸ਼ਾ ਹਮੇਸ਼ਾ ਵਾਸਤੇ। ਅੱਜ।